14 ਦਸੰਬਰ ਨੂੰ ਹੋਣ ਜਾ ਰਹੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਸੰਬੰਧ ਵਿੱਚ ਤੇ ਲੋਕਾਂ ਨਾਲ ਰਾਬਤਾ ਕਾਇਮ ਕਰਨ ਵਾਸਤੇ ਜੰਡਿਆਲਾ ਮੰਜਕੀ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਕੰਪੇਨਿੰਗ ਕੀਤੀ ਗਈ। ਇਸ ਮੌਕੇ ਤੇ ਕਾਂਗਰਸ ਪਾਰਟੀ ਵੱਲੋਂ ਖੜੇ ਕੀਤੇ ਗਏ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੇ ਮੈਂਬਰਾਂ ਦੇ ਹੱਕ ਵਿੱਚ ਵੋਟਾਂ ਪਾਉਣ ਲਈ ਲੋਕਾਂ ਲਈ ਪ੍ਰੇਰਿਤ ਕੀਤਾ ਗਿਆ। ਜ਼ਿਲ੍ਹਾ ਪਰਿਸ਼ਦ ਲਈ ਉਮੀਦਵਾਰ ਪਰਮਜੀਤ ਕੌਰ ਪਤਨੀ ਸਰਪੰਚ ਕਮਲਦੀਪ ਸਿੰਘ, ਸਮਰਾਏ ਬਲਾਕ ਸੰਮਤੀ ਲਈ ਹਰਭੁਪਿੰਦਰਜੀਤ ਸਿੰਘ ਸਮਰਾ, ਹੁਸੈਨਪੁਰ ਤੋਂ ਮਨਜੀਤ ਲਾਲ, ਜਗਰਾਲ ਤੋਂ ਚੰਚਲ ਸਿੰਘ, ਅਮੀਰੀ ਖੁਰਦ ਅਤੇ ਸ਼ਾਹਪੁਰ ਫਤਿਹਪੁਰ ਖੁਣਖੁਣ ਤੋਂ ਚੰਚਲ ਦੇ ਹੱਕ ਵਿੱਚ ਵੋਟਾਂ ਪਾਉਣ ਲਈ ਬੇਨਤੀ ਕੀਤੀ ਗਈ। ਇਸ ਮੌਕੇ ਤੇ ਬਲਾਕ ਸੰਮਤੀ ਪਿੰਡ ਸਮਰਾਏ ਦੇ ਉਮੀਦਵਾਰ ਹਰਭੁਪਿੰਦਰਜੀਤ ਸਿੰਘ ਸਮਰਾ ਅਤੇ ਸਰਪੰਚ ਗੁਰਵਿੰਦਰ ਸਿੰਘ ਪਿੰਡ ਸਮਰਾਏ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਉਣ। ਇਸ ਮੌਕੇ ਤੇ ਵੱਖ-ਵੱਖ ਪਿੰਡਾਂ ਦੇ ਨੌਜਵਾਨ ਤੇ ਪਿੰਡ ਵਾਸੀ ਹਾਜ਼ਰ ਸਨ। ਪਿੰਡ ਜੰਡਿਆਲਾ ਮੰਜਕੀ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਮਨਦੀਪ ਸਿੰਘ, ਸਤਿ ਸ਼੍ਰੀ ਅਕਾਲ।
ਸਾਡੇ ਸਰਪੰਚਾਂ ਸਾਰਿਆਂ ਦੀ ਸਮੱਸਿਆ ਇੰਨੀ ਆ ਕਿ ਕੰਮ ਬਹੁਤ ਕਰਦੇ ਲੇਕਿਨ ਬੋਲਦੇ ਬਹੁਤ ਘੱਟ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਬਹੁਤ ਹੀ ਜ਼ਰੂਰੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਇਸ ਟਾਈਮ ਇਲੈਕਸ਼ਨ ਦਾ ਸਮਾਂ ਚੱਲ ਰਿਹਾ ਤੇ ਇਸ ਟਾਈਮ ਦੋ ਇਲੈਕਸ਼ਨ ਆਪਣੀਆਂ ਆਉਣ ਵਾਲੇ ਐਤਵਾਰ ਨੂੰ ਹੋਣ ਜਾ ਰਹੀਆਂ, ਇੱਕ ਬਲਾਕ ਸੰਮਤੀ ਦੀ ਤੇ ਇੱਕ ਜ਼ਿਲ੍ਹਾ ਪਰਿਸ਼ਦ ਦੀ। ਜ਼ਿਲ੍ਹਾ ਪਰਿਸ਼ਦ ਦੇ ਸਾਡੇ ਪਡੋਰੀ ਤੋਂ ਸਰਪੰਚ ਕਮਲਜੀਤ ਜੀ, ਇਹਨਾਂ ਦੇ ਵਾਈਫ ਪਰਮਜੀਤ ਕੌਰ ਜੀ, ਸਾਡੇ ਸਤਿਕਾਰਯੋਗ ਮੈਂਬਰ ਇਹ ਖੜੇ ਹੋਏ ਆ ਤੇ ਬਲਾਕ ਸੰਮਤੀ ਦੇ ਸਾਡੇ ਭਰਾ ਹਰਭੁਪਿੰਦਰਜੀਤ ਸਿੰਘ ਸਮਰਾ ਜੀ, ਸਮਰਾਏ ਤੋਂ ਇਹ ਬਲਾਕ ਸੰਮਤੀ ਦੀ ਚੋਣ ਲੜ ਰਹੇ ਆ। ਮੈਂ ਇਹਨਾਂ ਦੋਹਾਂ ਲਈ ਅਪੀਲ ਕਰੂੰਗਾ ਪਿੰਡ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਕਿ ਆਪਾਂ ਨੂੰ ਆਪਣੇ ਆਉਣ ਵਾਲੇ ਭਵਿੱਖ ਬਾਰੇ ਇੱਕ ਵਾਰ ਸੋਚ ਕੇ ਵੋਟ ਪਾਉਣੀ ਪਊਗੀ ਕਿ ਜੋ ਇਸ ਟਾਈਮ ਸਾਡੇ ਨਾਲ ਹੋ ਰਿਹਾ, ਚਾਹੇ ਉਹ ਸਾਡੇ ਨਾਲ ਮੰਡੀਆਂ 'ਚ ਆ, ਚਾਹੇ ਸਾਡੇ ਪਿੰਡਾਂ 'ਚ ਆ, ਚਾਹੇ ਕਿਸੇ ਵੀ ਵਰਗ 'ਚ ਆ, ਕਿ ਸਾਡੀ ਤਰੱਕੀ ਕਿੰਨੀ ਕੁ ਹੋ ਰਹੀ ਆ ਤੇ ਕਿੰਨੇ ਕੁ ਅਸੀਂ ਸੁਖੀ ਆ। ਇੱਕ ਵਾਰ ਇਹ ਚੀਜ਼ ਨੂੰ ਸੋਚ ਕੇ ਫੇਰ ਵੋਟ ਪਾਇਓ। ਤੇ ਮੈਂ ਅਪੀਲ ਕਰੂੰਗਾ ਕਿ ਦੋਨੋਂ ਉਮੀਦਵਾਰ ਬੜੇ ਸੂਝਵਾਨ ਆ ਤੇ ਅਸੀਂ ਤੁਹਾਨੂੰ ਅਪੀਲ ਕਰਾਂਗੇ ਕਿ ਅਸੀਂ ਇਹਨਾਂ ਨੂੰ ਕੇਵਲ ਜਿਤਾਉਣਾ ਨਹੀਂ, ਜਿਤਾਉਣ ਦੇ ਨਾਲ ਨਾਲ ਇੱਕ ਲੀਡ ਕੱਢ ਕੇ ਸੁਨੇਹਾ ਦੇਣਾ ਆ ਕਿ ਜਿਹੜੀ ਮਾੜੀ ਸਰਕਾਰ ਨੇ ਸਾਡੇ ਤੇ ਇਸ ਟਾਈਮ ਜ਼ੁਲਮ ਕੀਤਾ ਹੈ ਨਾ, ਤੇ ਇਹ ਦੁਨੀਆ, ਇਹ ਇਲਾਕਾ ਇਸ ਟਾਈਮ ਉਹਨਾਂ ਦੇ ਜ਼ੁਲਮਾਂ ਤੋਂ ਕਿੰਨਾ ਤੰਗ ਆ, ਤੇ ਅਸੀਂ ਉਹਨਾਂ ਦੇ ਜ਼ੁਲਮ ਨੂੰ ਠੱਲ ਪਾਉਣ ਲਈ ਇਹਨਾਂ ਦੋਹਾਂ ਨੂੰ ਜਿਤਾ ਕੇ ਜਲੰਧਰ ਦੇ ਵਿੱਚ, ਕੈਂਟ ਦੇ ਵਿੱਚ ਇੱਕ ਰਿਕਾਰਡ ਪੈਦਾ ਕਰਨਾ ਆ ਤੇ ਉਹਨਾਂ ਨੂੰ ਦੱਸਣਾ ਆ ਕਿ ਆਉਣ ਵਾਲਾ ਸਮਾਂ, ਭਵਿੱਖ ਉਹ ਪਾਰਟੀਆਂ ਬਾਜ਼ੀਆਂ ਦਾ ਰਹਿ ਨਹੀਂ ਗਿਆ। ਅਸੀਂ ਇੱਕ ਚੰਗਾ ਭਵਿੱਖ ਚੁਣਨਾ ਆ, ਚੰਗੇ ਸਾਡੇ ਸੂਝਵਾਨ ਨੇਤਾ ਚੁਣਨੇ ਆ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਤਰੱਕੀ ਹੋ ਸਕੇ, ਸਾਡਾ ਕੁਝ ਨਾ ਕੁਝ ਚੰਗਾ ਹੋ ਸਕੇ, ਕਿਉਂਕਿ ਇਸ ਟਾਈਮ ਹਰੇਕ ਤਰ੍ਹਾਂ ਦਾ ਵਿਸ਼ਵਾਸ ਸਰਕਾਰ ਤੋਂ ਟੁੱਟ ਚੁੱਕਾ, ਤਰੱਕੀ ਰੁਕ ਚੁੱਕੀ ਆ। ਔਰ ਅਸੀਂ ਆਸ ਕਰਦੇ ਹਾਂ ਕਿ ਜੇ ਅਸੀਂ ਬਦਲਾਅ ਲਿਆਉਣਾ ਹੈ ਨਾ, ਤੇ ਸਾਨੂੰ ਇੱਥੋਂ ਥੱਲੜੇ ਲੈਵਲ ਤੋਂ ਸ਼ੁਰੂ ਕਰਕੇ ਫਿਰ ਹੌਲੀ ਹੌਲੀ ਉੱਤੇ ਲੈਵਲ ਤੱਕ ਸਾਰੀਆਂ ਚੋਣਾਂ ਜਿੱਤਣੀਆਂ ਪੈਣਗੀਆਂ, ਫਿਰ ਹੀ ਕੁਝ ਬਦਲ ਸਕਦਾ। ਸੋ ਮੈਂ ਸਾਰੇ ਇਲਾਕੇ ਨੂੰ ਬੇਨਤੀ ਕਰਦਾ ਕਿ ਆਉਣ ਵਾਲੇ ਐਤਵਾਰ ਨੂੰ 14 ਤਰੀਕ ਨੂੰ ਦੋਨੋਂ ਵੋਟਾਂ ਆਪਣੀਆਂ ਪੰਜੇ ਦੇ ਨਿਸ਼ਾਨ ਤੇ, ਬਲਾਕ ਸੰਮਤੀ ਵੀ ਤੇ ਜ਼ਿਲ੍ਹਾ ਪਰਿਸ਼ਦ ਵੀ, ਹੁੰਮ ਹੁਮਾ ਕੇ ਵੋਟਾਂ ਪਾਓ ਤੇ ਦੋਹੋਂ ਉਮੀਦਵਾਰਾਂ ਨੂੰ ਜਿਤਾਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਨੇ ਜਦੋਂ ਕੁਛ ਨਾ ਕੁਛ ਬਦਲਣਾ ਹੋਵੇ ਨਾ, ਫਿਰ ਚੰਗੇ ਇਨਸਾਨਾਂ ਨੂੰ ਮੂਹਰੇ ਆਉਣਾ ਪੈਂਦਾ, ਚੰਗੇ ਲੋਕਾਂ ਨੂੰ ਮੂਹਰੇ ਆਉਣਾ ਪੈਂਦਾ। ਸੋ ਇਲੈਕਸ਼ਨ ਆਈ ਹੈ, ਅਸੀਂ ਇਕੱਠੇ ਹੋ ਕੇ ਇੱਕ ਟੀਮ ਸਮਰਾਏ ਦੀ ਔਰ ਪੂਰੇ ਇਲਾਕੇ ਦੀ ਲੱਗੀ ਹੋਈ ਹੈ ਤਾਂ ਕਿ ਕੁਛ ਚੰਗਾ ਕਰ ਸਕੀਏ। ਸੋ ਇਸੇ ਦੇ ਤਹਿਤ ਅਸੀਂ ਅੱਜ ਸਮਰਾਏ ਦੇ ਵਿੱਚ ਜਿਹੜੀ ਕੰਪੇਨਿੰਗ ਕਰ ਰਹੇ ਸੀ, ਕਿਉਂਕਿ ਮੈਂ ਖੁਦ ਇੱਥੋਂ ਬਲਾਕ ਸੰਮਤੀ, ਜਿਹਨੂੰ ਆਪਾਂ ਪੰਚਾਇਤ ਸਮਿਤੀ ਕਹਿੰਦੇ, ਉਹਦੀ ਇਲੈਕਸ਼ਨ ਲੜ ਰਹੇ ਹਾਂ। ਸੋ ਮੈਂ ਇੱਕ ਅਪੀਲ ਕਰਨੀ ਚਾਹੁੰਦਾ, ਆਓ ਆਪਾਂ ਚੰਗੇ ਦੇ ਲਈ ਇਕੱਠੇ ਹੋ ਕੇ ਤੁਰੀਏ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਆਪਾਂ ਧੜੇਬਾਜ਼ੀਆਂ 'ਚ ਪੈ ਜਾਂਦੇ ਹਾਂ ਕਿ ਉਹਨੂੰ ਨਹੀਂ ਜਿੱਤਣ ਦੇਣਾ। ਇਹ ਦੇਖ ਲਿਆ ਕਰੋ, ਜਿਸ ਬੰਦੇ ਕੋਲੇ ਸਮਝ ਆ ਜਾਂ ਕੁਝ ਕਰ ਸਕਦਾ, ਆਪਾਂ ਉਹਨੂੰ ਵੋਟ ਪਾਈਏ, ਕਿਉਂਕਿ ਓਵਰਆਲ ਵੋਟ ਨੇ ਜਿਤਾਉਣਾ। ਕਦੇ ਮਨ ਵਿੱਚ ਈਰਖਾ ਨਾ ਰੱਖੋ, ਕਦੇ ਬੈਰ ਨਾ ਰੱਖੋ। ਜੇ ਕੁਝ ਕਰਨਾ ਹੈ ਨਾ, ਆਪਣੇ ਸਮਾਜ ਲਈ ਕਰ ਲਈਏ, ਕਿਉਂਕਿ ਜਦੋਂ ਅਸੀਂ ਇਸ ਦੁਨੀਆ ਤੋਂ ਜਾਈਏ, ਲੋਕ ਇਹ ਕਹਿਣ ਕਿ ਯਾਰ ਇਹ ਕੁਝ ਚੰਗਾ ਕਰਕੇ ਗਿਆ, ਇਤਿਹਾਸ ਉਹਨੂੰ ਸਲਾਮ ਕਰਦਾ ਜਿਹੜਾ ਸਪੈਸ਼ਲ ਕਰਦਾ। ਸੋ ਮੇਰੀ ਇੱਕ ਅਪੀਲ ਹੈ ਜ਼ਿਲ੍ਹਾ ਪਰਿਸ਼ਦ ਤੋਂ ਔਰ ਸਮਰਾਏ ਤੋਂ, ਪੰਜੇ ਦੇ ਨਿਸ਼ਾਨ ਤੇ ਅਸੀਂ ਜਿਹੜੀ ਚੋਣ ਲੜ ਰਹੇ ਹਾਂ। ਸੋ ਮੇਰੀ ਇੱਕ ਇੱਕ ਬੇਨਤੀ ਆ ਸਮਰਾਏ ਵਾਲਿਆਂ ਨੂੰ, ਇੱਕ ਇੱਕ ਵੋਟ ਜਿਹੜੀ ਆ ਤੁਸੀਂ ਪੰਜੇ ਨੂੰ ਪਾਉਣੀ ਆ, ਤਾਂ ਕਿ ਆਪਾਂ ਆਉਣ ਵਾਲੇ ਸਮੇਂ ਨੂੰ ਹੋਰ ਚੰਗਾ ਕਰ ਸਕੀਏ, ਡਿਵੈਲਪਮੈਂਟ ਕਰ ਸਕੀਏ, ਕਿਉਂਕਿ ਜਦੋਂ ਵੀ ਸੇਵਾ ਉਦੋਂ ਹੋ ਸਕਦੀ ਜਦੋਂ ਉਹਦੇ ਕੋਲੇ ਪਾਵਰ ਆਉਂਦੀ ਹੈ। ਤਾਂ ਪਾਵਰ ਤਾਂ ਆ ਸਕਦੀ ਹੈ ਜੇ ਤੁਸੀਂ ਸਾਨੂੰ ਇਹ ਸੀਟਾਂ ਦਿਓਗੇ। ਅਗਰ ਤੁਸੀਂ ਸਾਨੂੰ ਸੀਟਾਂ ਦਿੰਦੇ ਆ, ਅਸੀਂ ਤੁਹਾਡੇ ਜਿਹੜੇ ਆ ਤੁਹਾਡਾ ਵਿਸ਼ਵਾਸ ਹੈ, ਤੁਹਾਡੀਆਂ ਇੱਛਾਵਾਂ ਨੂੰ ਜ਼ਰੂਰ ਅਸੀਂ ਦੇਖਦੇ ਹੋਏ ਅੱਗੇ ਵਧਾਂਗੇ ਔਰ ਮਿਹਨਤ ਕਰਾਂਗੇ, ਕਿਉਂਕਿ ਸਾਡੇ ਕੋਲੇ ਬੜਾ ਕੁਛ ਆ, ਸਿਰਫ ਉਸ ਸਿਸਟਮ ਨੂੰ ਠੀਕ ਕਰਨ ਵਾਲੇ ਬੰਦਿਆਂ ਦੀ ਘਾਟ ਹੈ। ਮੈਂ ਇੱਕ ਬੇਨਤੀ ਫੇਰ ਕਰਦੇ ਹਾਂ, ਭਾਈ ਈਰਖਾ ਨਾ ਰੱਖਿਓ ਮਨ ਦੇ ਵਿੱਚ, ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਜੇ ਠੀਕ ਲੱਗਦਾ ਨਾ, ਉਸ ਬੰਦੇ ਨੂੰ ਚੁਣ ਲਿਓ, ਸਮਾਜ ਨੂੰ ਫਿਰ ਠੀਕ ਕਰ ਸਕਦੇ ਹਾਂ, ਫਿਰ ਤੁਹਾਨੂੰ ਕੋਈ ਰੋਕ ਨਹੀਂ ਸਕਦਾ ਅੱਗੇ ਵਧਣ ਤੋਂ। ਜੇ ਅਸੀਂ ਫਿਰ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਗਿਲੇ ਸ਼ਿਕਵੇ ਕਰਦੇ ਰਹੇ, ਫਿਰ ਮਾੜਾ ਰਾਜ ਕਰੂਗਾ, ਫਿਰ ਤੁਹਾਡਾ ਨੁਕਸਾਨ ਹੋਊਗਾ, ਫਿਰ ਅਸੀਂ ਦੁਖੀ ਹੋ ਕੇ ਪਿੱਟਦੇ ਹਾਂ। ਜੇ ਬਚਣਾ, ਆਓ ਇਕੱਠੇ ਹੋ ਕੇ ਚੰਗੇ ਨੂੰ ਚੁਣ ਲਈਏ। ਸੋ ਪੰਜੇ ਦੇ ਨਿਸ਼ਾਨ ਤੇ ਮੋਹਰਾਂ ਲਾਇਓ ਤੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ। ਧੰਨਵਾਦ ਜੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।